ਸਾਰਿਆਂ ਨੂੰ ਪਤਾ ਵੀ ਪੂਰਾ ਹੋ ਗਿਆ, ਪਰ ਇਹ ਕਿਸੇ ਨੇ ਇਹ ਨਹੀਂ ਵੀ ਹਾਂ ਕੋਈ ਪੁਲਿਸ ਨੂੰ ਫੋਨ ਨਹੀਂ ਕੀਤਾ, ਕੋਈ ਕਿਸੇ ਹੋਰ ਨੂੰ ਨਹੀਂ ਕੀਤਾ।
ਮੂੰਹ ਵੀ ਨਹੀਂ ਢੱਕਿਆ।
ਨਾ।
ਕੱਲ ਰਾਤ ਦੇ ਪੂਰੇ ਹੋਏ ਆ ਸ਼ਾਮ ਦੇ 7 ਵਜੇ ਦੇ, ਤੇ ਰਾਤ ਨੂੰ ਇੱਥੇ ਸਾਰੇ ਲੋਕ ਇੱਥੇ ਹੀ ਸੁੱਤੇ ਰਹੇ ਇਹਨਾਂ ਦੇ ਨਾਲ ਇੱਥੇ ਹੀ?
हाँ जी, 20-25 ਬੰਦੇ ਸੌਂਦੇ ਨੇ, तो ਕੋਈ ਕਿਸੇ ਨੇ ਦੱਸਿਆ ਨਹੀਂ, ਡਰ ਕੇ ਮਾਰੇ ਨਹੀਂ ਦੱਸਿਆ ਕਿ ਸਾਨੂੰ ਕੁਝ ਹੋ ਜਾਊਗਾ।
ਲੇਬਰ ਕਰਦਾ ਸੀ, ਲੇਬਰ ਦਾ।
ਲੇਬਰ ਦਾ।
ਕੱਲ ਸ਼ਾਮੀ ਪਤਾ ਨਹੀਂ ਬਿਮਾਰ ਹੋਇਆ, ਪਤਾ ਨਹੀਂ ਨਹੀਂ, ਉਹ ਬੈਠਾ ਬੈਠਾ ਉੱਤੇ ਸੁੱਤਾ ਪਿਆ ਹੀ ਰਿਹਾ।
ਵਾਰਸ ਮਿਲ ਗਿਆ ਤਾਂ ਠੀਕ ਆ, ਨਹੀਂ ਮਿਲਿਆ ਤਾਂ ਇਹਨਾਂ ਦੀ ਮਤਲਬ ਕਿ ਆਪਾਂ ਪੋਸਟਮਾਰਟਮ ਕਰਵਾ ਕੇ 70 ਘੰਟੇ ਤੱਕ ਇਹਨਾਂ ਦੀ ਡੈੱਡ ਬਾਡੀ ਮੋਰਚਰੀ 'ਚ ਰੱਖਾਂਗੇ ਅਸੀਂ।
Ludhiana Live 'ਚ ਸਵਾਗਤ, ਮੈਂ ਕਮਲ ਕਪੂਰ। ਅਗਰ ਸਰਦੀਆਂ ਦੀ ਰੁੱਤ ਦੀ ਗੱਲ ਕਰੀਏ ਤਾਂ ਜਿਸ ਤਰ੍ਹਾਂ ਪਹਿਲਾਂ ਅਸੀਂ ਤੁਹਾਨੂੰ ਦੱਸਿਆ ਸੀਗਾ ਕਿ ਬਹੁਤ ਸਾਰੇ ਇਦਾਂ ਦੇ ਬੇਘਰ ਬੇਸਹਾਰਾ ਲੋਕ ਨੇ ਜਿਹੜੇ ਫੁੱਟਪਾਥ ਸੜਕਾਂ ਤੇ ਸੌਣ ਲਈ ਮਜਬੂਰ ਨੇ, ਔਰ ਖਾਸ ਕਰਕੇ ਉਹ ਜੋ ਬਿਮਾਰ ਨੇ ਜਾਂ ਫਿਰ ਬਜ਼ੁਰਗ ਨੇ, ਉਹ ਕਿਤੇ ਇਹਨਾਂ ਸਰਦ ਰਾਤਾਂ ਦੇ ਵਿੱਚ ਇਸੀ ਤਰ੍ਹਾਂ ਆਪਣੀ ਜਾਨ ਗਵਾ ਬੈਠਦੇ ਨੇ। ਇਸੀ ਤਰ੍ਹਾਂ ਦੀ ਇੱਕ ਦੁਖਦਾਈ ਖਬਰ ਜਿਹੜੀ ਹੈ Ludhiana ਦੇ ਸਮਰਾਲਾ ਚੌਂਕ ਦੇ ਨਜ਼ਦੀਕ ਤਾਜਪੁਰ ਰੋਡ ਦੇ ਸਾਹਮਣੇ ਜਿਹੜਾ ਫੁੱਟਪਾਥ ਹੈਗਾ ਉੱਥੋਂ ਨਿਕਲ ਕੇ ਸਾਹਮਣੇ ਆਈ ਹੈ, ਜਿੱਥੇ ਫੁੱਟਪਾਥ ਤੇ ਰਹਿੰਦਾ ਹੋਇਆ ਇੱਕ ਬਜ਼ੁਰਗ ਜਿਹੜਾ ਹੈ ਉਹਦੀ ਮੌਤ ਹੋ ਚੁੱਕੀ ਹੈ। ਇਸ ਵਕਤ ਉਹਦੀ ਬਾਡੀ ਜਿਹੜੀ ਹੈ, ਡੈੱਡ ਬਾਡੀ, ਮ੍ਰਿਤਕ ਦੇਹ ਜਿਹੜੀ ਹੈ ਲਵਾਰਿਸ ਹਾਲਤ ਦੇ ਵਿੱਚ ਪੁਲ ਦੇ ਥੱਲੇ ਫੁੱਟਪਾਥ ਦੇ ਉੱਤੇ ਪਈ ਹੈ। ਕਿਉਂਕਿ ਬਹੁਤ ਸਾਰੇ ਇਹ ਕਿੱਸੇ ਇਦਾਂ ਦੇ ਹੈ, ਦੇਖੇ ਹੈ ਕਿ ਅਗਰ ਇਹਨਾਂ ਨੂੰ ਸ਼ੈਲਟਰ ਹੋਮ 'ਚ ਭੇਜ ਦਿੱਤਾ ਜਾਂਦਾ ਤੇ ਵਾਪਸ ਇੱਥੇ ਹੀ ਆ ਜਾਂਦੇ ਹੈ। ਸ਼ੈਲਟਰ ਹੋਮ 'ਚ ਰਹਿਣ ਦੀ ਥਾਂ ਤੇ ਇਹ ਇੱਥੇ ਹੀ ਆਪਣਾ ਗੁਜ਼ਰ ਬਸਰ ਕਰਦੇ ਹੋਏ ਨਜ਼ਰ ਆ ਰਹੇ ਹੈ। ਬਾਬਾ ਜੀ, ਉਹ ਦੇਖੋ ਤੁਹਾਡੇ ਸਾਹਮਣੇ ਹੈ ਨਾ, ਉਹ ਜਾਣਦੇ ਹੋ ਬਜ਼ੁਰਗ ਨੂੰ ਕੌਣ ਹੈ?
ਨਹੀਂ, ਇੱਥੇ ਲੇਬਰ ਕਰਦਾ ਸੀ ਉਹ, ਇੱਥੇ ਇੱਥੇ ਰਹਿੰਦੇ ਸਾਰਾ।
ਲੇਬਰ ਜੌਬ ਕਰਦਾ ਸੀ?
ਲੇਬਰ ਕਰਦਾ ਸੀ, ਲੇਬਰ ਦਾ। ਲੇਬਰ ਦਾ ਕੰਮ।
ਲੇਬਰ ਦਾ। ਅੱਛਾ।
ਕੱਲ ਸ਼ਾਮੀ ਪਤਾ ਨਹੀਂ ਬਿਮਾਰ ਹੋਇਆ, ਪਤਾ ਨਹੀਂ ਨਹੀਂ, ਉਹ ਬੈਠਾ ਬੈਠਾ ਉੱਤੇ ਸੁੱਤਾ ਪਿਆ ਹੀ ਰਿਹਾ, ਸੁੱਤਾ ਪਿਆ ਹੀ ਰਹਿ ਗਿਆ।
ਸੁੱਤਾ ਪਿਆ ਹੀ ਰਹਿ ਗਿਆ। ਤੇ ਰਾਤ ਦੇ ਪੂਰੇ ਹੋਏ ਹੋਏ ਆ?
ਕੱਲ ਸ਼ਾਮ ਦੇ।
ਕੱਲ ਸ਼ਾਮ ਦੇ ਪੂਰੇ ਹੋਏ ਹੋਏ ਆ?
ਇਹ 7 ਕੁ ਵਜੇ।
ਤੇ 7 ਵਜੇ ਦੇ ਪੂਰੇ ਹੋਏ ਆ, ਕਿਸੇ ਨੇ ਦੇਖਿਆ ਨਹੀਂ ਆ ਕੇ?
ਇੱਥੇ ਸਾਰਿਆਂ ਨੂੰ ਪਤਾ ਹੀ, ਕੋਈ ਡਰਦਾ ਹੱਥ ਹੀ ਨਹੀਂ ਲਾਉਂਦਾ, ਇੰਨਾ ਕੋਈ ਫੋਨ ਕਰਦਾ ਸੀ, ਫੋਨ ਵੀ ਨਹੀਂ ਕਿਸੇ ਨੇ ਕੀਤਾ।
ਅੱਛਾ।
ਆਹ ਤਾਂ ਹੁਣ ਆਹ ਸ਼ਿੰਗਾਰ ਸਿਨੇਮੇ ਵਾਲੇ ਆਏ ਆ ਤੇ ਤਾਂ ਇਹਨਾਂ ਨੂੰ ਪਤਾ ਲੱਗਿਆ।
ਅੱਛਾ, ਇਹ ਦੱਸੋ ਇੱਥੇ ਤਾਂ ਕਿੰਨੇ ਲੋਕ ਰਾਤ ਨੂੰ ਸੌਂਦੇ ਆ ਉਰੇ?
ਹੈਗੇ ਹੀ ਆ ਇੱਥੇ 20-25 ਬੰਦੇ।
20-25 ਬੰਦੇ ਸੌਂਦੇ ਆ। ਤਾਂ ਇਸੇ ਤਰ੍ਹਾਂ ਉਹ ਉਹਨਾਂ ਦੀ ਮੌਤ ਹੋ ਗਈ, ਉਹਨਾਂ ਦੇ ਇੱਥੇ ਆਸੇ-ਪਾਸੇ ਹੀ ਸੁੱਤੇ ਰਹੇ ਸਾਰੇ?
ਇੱਥੇ ਹੀ ਸੌਂਦੇ ਰਹਿੰਦੇ ਆ।
ਕੋਈ ਪਰਵਾਹ ਨਹੀਂ ਕਿਸੇ ਨੂੰ?
ਨਾ ਨਾ ਨਾ, ਸਾਰੇ ਨਸ਼ੇੜੀ ਆ ਜੀ, ਕੋਈ ਟੀਕੇਬਾਜ਼ ਆ, ਕੋਈ ਸ਼ਰਾਬੀ ਆ, ਕੋਈ ਕੁਛ ਆ ਬਸ।
ਅੱਛਾ, ਸਾਰੇ ਇੱਥੇ ਲੋਕ ਨਸ਼ੇ ਵਾਲੇ ਹੀ ਸੌਂਦੇ ਆ?
ਹਾਂ, ਨਸ਼ੇ ਵਾਲੇ ਆ ਇੱਥੇ ਸਾਰੇ ਬੰਦੇ, ਕੋਈ ਬੰਦਾ ਸੋਫੀ ਨਹੀਂ ਇੱਥੇ ਹੈਗਾ। ਇੱਕ ਮੈਂ ਬੈਠਾ ਇੱਥੇ ਜਿਹੜਾ ਸਾਰੀ ਮਾਰਕੀਟ ਨੂੰ ਪਤਾ ਵੀ ਜਿਹੜਾ ਮੈਂ ਕੁਝ ਖਾਂਦਾ ਪੀਂਦਾ ਨਹੀਂ, ਇੱਕ ਸਿਰਫ ਰੋਟੀ ਜਾਂ ਚਾਹ ਬਸ।
ਤੇ ਫਿਰ ਇੱਥੇ ਇਹ ਜਿਹੜੇ ਨਸ਼ੇੜੀ ਰਹਿੰਦੇ ਆ, ਸਰਕਾਰ ਜਾਂ ਲੋਕਲ ਪ੍ਰਸ਼ਾਸਨ ਹਟਾਉਂਦਾ ਨਹੀਂ ਇਹਨਾਂ ਨੂੰ?
ਬਥੇਰੇ ਆਉਂਦੇ ਆ, ਪਰ ਉਹ ਮੁੜ ਕੇ ਫੇਰ ਆ ਜਾਂਦੇ ਆ, ਮੁੜ ਕੇ ਫੇਰ ਆ ਜਾਂਦੇ ਆ।
ਤੇ ਇਹ ਕੀ ਕੰਮ ਕੀ ਕਰਦੇ ਸੀਗੇ?
ਇਹ ਲੇਬਰ ਦਾ ਕੰਮ ਹੈ ਇਹਨਾਂ ਦਾ।
ਬਿਮਾਰ ਸੀਗੇ?
ਨਾ, ਸਹੀ ਸੀ, ਕੰਮ ਕਾਰ ਸਹੀ ਕਰਦਾ ਸੀ।
ਅੱਛਾ, ਕੱਲ ਵੀ ਦਿਹਾੜੀ ਦਿਹੜੀ ਕਰਕੇ ਆਏ ਸੀਗੇ?
ਨਹੀਂ, ਕੱਲ ਨਹੀਂ ਕੀਤੀ ਇਹਨੇ ਦਿਹਾੜੀ।
ਕੱਲ ਤਬੀਅਤ ਖਰਾਬ ਸੀ?
ਹਾਂ, ਕੱਲ ਕਹਿੰਦੇ ਤਬੀਅਤ ਖਰਾਬ ਸੀ। ਕੱਲ ਇੱਥੇ ਰਿਹਾ ਸਾਰਾ ਸਾਰਾ ਦਿਨ, ਉੱਥੇ ਧੁੱਪੇ ਪਿਆ ਰਿਹਾ।
ਹਾਂਜੀ।
ਧੁੱਪੇ ਪਿਆ ਰਿਹਾ ਕੱਲ।
ਅੱਛਾ, ਕੱਲ ਤੋਂ ਹੀ ਬਿਮਾਰ ਸੀਗੇ?
ਹਾਂ, ਕੱਲ ਬਿਮਾਰ, ਉੱਥੇ ਧੁੱਪੇ ਪਿਆ ਰਿਹਾ ਵਾ। ਇਹ 6-7 ਵਜੇ ਪੂਰਾ ਹੋਇਆ ਹੈ।
ਤੇ ਆਸ-ਪਾਸ ਲੋਕਾਂ ਨੇ ਇੰਨੀ ਵੀ ਹਮਦਰਦੀ ਨਹੀਂ ਜਤਾਈ ਵੀ ਇਹਨਾਂ ਨੂੰ ਜਿਹੜਾ ਦੱਸ ਦਈਏ ਵੀ ਕਿਸੇ ਨੂੰ?
ਸਾਰਿਆਂ ਨੂੰ ਪਤਾ ਵੀ ਪੂਰਾ ਹੋ ਗਿਆ, ਪਰ ਇਹ ਕਿਸੇ ਨੇ ਇਹ ਨਹੀਂ ਵੀ ਹਾਂ ਕੋਈ ਪੁਲਿਸ ਨੂੰ ਫੋਨ ਨਹੀਂ ਕੀਤਾ, ਕੋਈ ਕਿਸੇ ਹੋਰ ਨੂੰ ਨਹੀਂ ਕੀਤਾ।
ਕਿਸੇ ਨੇ ਮੂੰਹ ਵੀ ਨਹੀਂ ਢੱਕਿਆ ਉਹਨਾਂ?
ਹਾਂਜੀ।
ਮੂੰਹ ਵੀ ਨਹੀਂ ਢੱਕਿਆ?
ਨਾ, ਨਹੀਂ।
ਤਕਰੀਬਨ ਸ਼ਾਮੀ 7 ਵਜੇ ਦੇ ਪੂਰੇ ਹੋਏ ਹੈ ਉਹ ਜਿਹੜੇ ਬਜ਼ੁਰਗ ਨੇ। ਪਰ ਤੁਹਾਨੂੰ ਦੱਸ ਦਈਏ ਕਿ ਇੱਥੇ 25 ਤੋਂ 30 ਲੋਕ ਰਹਿੰਦੇ ਹੈ, ਕਿਸੇ ਨੇ ਵੀ ਪੁਲਿਸ ਨੂੰ ਸੂਚਿਤ ਕਰਨ ਦੀ ਜ਼ਰੂਰਤ ਨਹੀਂ ਸਮਝੀ। ਬਾਬਾ ਜੀ ਜੋ ਇੱਥੇ ਰਹਿੰਦੇ ਹੈ, ਉਹਨਾਂ ਨੇ ਦੱਸਿਆ ਕਿ ਤਕਰੀਬਨ ਇੱਥੇ ਰਾਤ ਗੁਜ਼ਾਰਨ ਵਾਲੇ ਨਸ਼ੇ ਦੇ ਜਿਹੜੇ ਨੇ ਆਦੀ ਨੇ, ਨਸ਼ੇੜੀ ਲੋਕ ਨੇ ਜੋ ਇੱਥੇ ਰਹਿੰਦੇ ਆ, ਪਰ ਲੋਕਲ ਪ੍ਰਸ਼ਾਸਨ ਨੂੰ ਹਲੇ ਤੱਕ ਇਹਦੀ ਸੂਚਨਾ ਜਿਹੜੀ ਉਹ ਨਹੀਂ ਮਿਲੀ ਸੀਗੀ। ਹੁਣ ਜਾ ਕੇ ਪੁਲਿਸ ਨੂੰ ਦੱਸਿਆ। ਕਿੰਨੇ ਕੁ ਲੋਕ ਰਹਿੰਦੇ ਇੱਥੇ?
ਇੱਥੇ ਕਰੀਬ ਲੋਕ 20-25 ਬੰਦੇ ਸੌਂਦੇ ਨੇ, ਤਾਂ ਕੋਈ ਕਿਸੇ ਨੇ ਦੱਸਿਆ ਨਹੀਂ, ਡਰ ਕੇ ਮਾਰੇ ਨਹੀਂ ਦੱਸਿਆ ਕਿ ਸਾਨੂੰ ਕੁਝ ਹੋ ਜਾਊਗਾ।
ਅੱਛਾ।
2 ਦਿਨ ਕਰੀਬ ਲਾਸ਼ ਪਿਆ ਰਹੀ, तो ਫਿਰ ਮੈਂ ਹੁਣ ਸੁਬਹ ਆਇਆ, ਮੈਂ ਪੁਲਿਸ ਨੇ ਦੱਸਿਆ ਕਿ ਭਾਜੀ ਲਾਸ਼ ਪਈ ਹੈ, 2 ਦਿਨ ਹੋ ਗਿਆ ਬੰਦਾ ਮਰਿਆ ਹੋਇਆ। तो उन्होंने कुछ बोलिया ठीक है, तो फिर यही बात बोला उन्होंने, ठीक है ठीक है, तो बस।
ਅੱਛਾ, ਕੱਲ ਰਾਤ ਦੇ ਪੂਰੇ ਹੋਏ ਆ ਸ਼ਾਮ ਦੇ 7 ਵਜੇ ਦੇ, ਤੇ ਰਾਤ ਨੂੰ ਇੱਥੇ ਸਾਰੇ ਲੋਕ ਇੱਦਾਂ ਹੀ ਸੁੱਤੇ ਰਹੇ ਇਹਨਾਂ ਦੇ ਨਾਲ ਹੀ, ਇੱਦਾਂ ਹੀ?
ਹਾਂ ਜੀ, ਸਾਰੇ ਬੰਦੇ ਆਪਾਂ ਸੋਏ ਸੀਗੇ ਇੱਥੇ ਹੀ, ਕੋਈ ਕਿਸੇ ਨੇ ਨਹੀਂ ਦੱਸਿਆ ਕਿ ਬੰਦਾ ਮਰਿਆ ਹੋਇਆ, ਲੇਕਿਨ ਬੰਦਾ ਮਰਿਆ ਹੀ ਸੀਗਾ, 2 ਦਿਨ ਹੋ ਗਏ ਜੀ।
ਤੇ ਬਿਮਾਰ ਸੀਗਾ?
ਨਹੀਂ, ਬਿਮਾਰ ਤਾਂ ਨਹੀਂ ਸੀਗਾ, ਸਹੀ ਸੀਗਾ।
ਕੰਮ ਕੀ ਕਰਦਾ ਸੀ?
ਕੰਮ ਉਹ ਬੰਦਾ ਲੇਬਰ ਚੌਕ ਤੇ ਜਾਂਦਾ ਵਾ ਬਸ।
ਦਿਹਾੜੀ ਵਗੈਰਾ ਕਰਦਾ?
ਜੀ।
ਕਿੰਨੇ ਕੁ ਲੋਕ ਰਾਤ ਰੁੰਦੇ ਆ, ਇੱਥੇ ਰਹਿੰਦੇ ਆ, ਕਿੰਨੇ ਕੁ ਲੋਕ ਰਾਤ ਦੇ ਵਕਤ ਹੁੰਦੇ ਆ ਉਰੇ?
ਇੱਥੇ ਕਰੀਬ 50 ਲੋਕ ਹੁੰਦੇ ਜੀ ਰਾਤੀ, ਬਾਕੀ ਦਿਨ ਮੇ ਸਵੇਰੇ ਆਪਣਾ ਆਪਣਾ ਕੰਮ ਤੇ ਚਲ ਜਾਂਦੇ ਹੈ।
ਹਾਂ।
ਜੀ।
ਤੇ ਰਾਤ ਇੱਥੇ ਹੀ ਗੁਜ਼ਾਰਦੇ?
ਜੀ।
ਤੇ ਰਾਤ ਇਹ ਬਿਮਾਰ ਸੀਗੇ, ਕਿਸੇ ਨੂੰ ਪਤਾ ਨਹੀਂ ਲੱਗਿਆ?
ਨਹੀਂ ਨਹੀਂ, ਬਿਮਾਰ ਤਾਂ ਨਹੀਂ ਸੀ, ਚੰਗਾ ਭਲਾ ਸੀ, ਬੀੜੀ ਬੂੜੀ ਪੀਂਦਾ ਸੀ, ਇੱਥੇ ਰਹਿੰਦਾ ਸੀ। ਬਾਕੀ ਬਿਮਾਰ ਉਮਾਰ ਨਹੀਂ ਸੀ, ਬੁੱਢਾ ਸੀ, ਕੰਮ ਕੁੰਮ ਨਹੀਂ ਕਰਦਾ ਸੀ ਕੋਈ, ਉੱਦਾਂ ਹੀ ਘੁੰਮਦਾ ਫਿਰਦਾ ਸੀ। ਪਤਾ ਨਹੀਂ ਕੀ ਹੋਇਆ, ਉਧਰ ਸੇ ਉਧਰ ਛਾਂ ਸੀ, ਛਾਂ ਸੇ ਕਿਹਾ ਧੁੱਪ 'ਚ ਕਰ ਦੋ, ਧੁੱਪ 'ਚ ਜਦੋਂ ਲਾਇਆ ਤਾਂ ਡੈਡ ਹੋ ਗਿਆ।
ਤੇ ਪੁਲਿਸ ਨੂੰ ਕਿਸੇ ਨੇ ਨਹੀਂ ਦੱਸਿਆ ਜਾਂ ਕਿਸੇ ਪ੍ਰਸ਼ਾਸਨ ਨੂੰ, ਆਂਢ ਗੁਆਂਢ ਨਹੀਂ ਦੱਸ ਦਿੰਦੇ ਵੀ ਇਦਾਂ ਪੂਰਾ ਹੋ ਗਿਆ ਹੈ?
ਇੱਥੇ ਜੋ ਲੋਕੀ ਰਹਿੰਦੇ, ਪਤਾ ਨਹੀਂ ਜੀ, ਦੱਸਿਆ ਹੀ ਨਹੀਂ ਕਿਸੇ ਨੇ। ਅੱਜ ਦੱਸਿਆ, ਅੱਜ ਪ੍ਰਸ਼ਾਸਨ ਆਈ ਇੱਥੇ, ਬਿਸਤਰ ਬੁਸਤਰ ਲੈ ਗਏ ਚੱਕੇ ਸਾਰੇ ਦੇ।
ਟੀਕੇ ਟੂਕੇ ਲਾਉਂਦੇ ਸੀ ਬੰਦੇ। ਫਿਰ ਉਹਨੂੰ ਕਿਹਾ ਤੇ ਕਿਸੇ ਨੂੰ ਸੌਣ ਨਹੀਂ ਦੇਣਾ, ਟੀਕੇ ਟੂਕੇ ਲਾਉਂਦੇ ਹੈ, ਇੱਕ ਦੂਸਰੇ ਦੀ ਹੈਲਪ ਨਹੀਂ ਕਰਦੇ, ਬੰਦੇ ਨੂੰ ਦੱਸਿਆ ਨਹੀਂ, ਇਸ ਕਰਕੇ ਬਿਸਤਰ ਬਿਸਤਰ ਲੈ ਗਏ ਚੱਕ ਕੇ।
ਜ਼ਿਆਦਾਤਰ ਨਸ਼ੇ ਦੇ ਵਿੱਚ ਲੋਕ ਰਹਿੰਦੇ ਨੇ, ਨਸ਼ੇ ਦੇ ਆਦੀ ਨੇ ਜਿਹੜੇ, ਉਹ ਇੱਥੇ ਰਾਤ ਗੁਜ਼ਾਰਦੇ ਨੇ। ਇਸੇ ਕਾਰਨ ਲੋਕਲ ਪ੍ਰਸ਼ਾਸਨ ਜਿਹੜਾ ਹੈ, ਉਹ ਇਹਨਾਂ ਨੂੰ ਸ਼ਾਇਦ ਹਟਾਉਂਦਾ ਨਹੀਂ। ਵੀਰੇ ਜੀ, ਕੀ ਸੂਚਨਾ ਮਿਲੀ ਹੈ ਇੱਥੇ?
ਇਹ ਅਸੀਂ ਆਏ ਸੀ ਚੈੱਕ ਕਰਨ ਵਾਸਤੇ, ਅਸੀਂ ਦੇਖਿਆ ਵੀ ਇਹ ਡੈੱਡ ਹੋਇਆ ਪਿਆ ਬੰਦਾ ਤੇ ਹੁਣ ਐਂਬੂਲੈਂਸ ਨੂੰ ਫੋਨ ਕੀਤਾ ਹੋਇਆ ਤੇ ਉਹ ਆਉਂਦੀ ਆ, ਉਹ ਤੋਂ ਬਾਅਦ ਇਹਦੀ ਡੈੱਡ ਬੋਡੀ ਨੂੰ ਹਸਪਤਾਲ ਸ਼ਨਾਖਤ ਲਈ ਰੱਖਾਂਗੇ।
ਅੱਛਾ, ਤਕਰੀਬਨ ਇੱਥੋਂ 25 ਤੋਂ 30 ਬੰਦੇ ਰੋਜ਼ ਰਾਤ ਨੂੰ ਇੱਥੇ ਸੌਂਦੇ ਆ ਕੇ, ਤੇ ਕਿਉਂ ਨਹੀਂ ਇਹਨਾਂ ਨੂੰ ਸ਼ੈਲਟਰ ਹੋਮ ਭੇਜਦੇ?
ਇਹਨਾਂ ਨੂੰ ਸ਼ੈਲਟਰ ਇਹਨਾਂ ਦਾ ਕਰਿਆ ਕਿ ਕਈ ਵਾਰ ਕਿਹਾ, ਪਰ ਲੈ ਕੇ ਨਹੀਂ ਆਉਂਦਾ। ਬਾਕੀ ਅਫਸਰਾਂ ਦੀ ਨੌਲੇਜ 'ਚ ਵੀ ਲਿਆਂਦਾ। ਹੁਣ ਜਿਵੇਂ ਵੀ ਹੁੰਦਾ ਇਹਨਾਂ ਦਾ ਕਰਦੇ ਆ ਇਹਨਾਂ ਨੂੰ।
ਪਰ ਮੈਂ ਦੇਖਿਆ ਕਈ ਲੋਕ ਇਦਾਂ ਦੇ ਵੀ ਹੈ, ਜੇ ਭੇਜ ਦੋ ਵਾਪਸ ਫਿਰ ਇੱਥੇ ਹੀ ਆ ਜਾਂਦੇ।
ਵਾਪਸ ਆ ਜਾਂਦੇ ਨੇ, ਉਹ ਭੱਜੇ ਆਉਂਦੇ ਨੇ ਉੱਥੋਂ।
ਆ ਬਾਬਾ ਜੀ ਨੂੰ ਭੇਜ ਚੁੱਕੇ ਆ ਦੋ ਵਾਰ, ਇਹ ਫਿਰ ਇੱਥੇ ਆ ਜਾਂਦੇ ਆ।
ਉਹੀ ਤਾਂ ਇਹਨਾਂ ਨੂੰ ਵੀ ਭੇਜਿਆ ਇਹਨਾਂ ਦੇ, ਇਹ ਕਹਿੰਦੇ ਮੈਨੂੰ ਘਰ ਦੇ ਘਰੇ ਮੇਰਾ ਉਹ ਨਹੀਂ ਹੁੰਦਾ ਹੈਗਾ, ਮੈਨੂੰ ਕੋਈ ਪੁੱਛਦਾ ਨਹੀਂ ਹੈਗਾ, ਮੇਰਾ ਕੋਈ ਹੈ ਨਹੀਂਗਾ।
ਅੱਛਾ, ਇੱਕ ਸ਼ਿਕਾਇਤ ਹੋ ਰਿਹਾ ਕਿ ਇੱਥੇ ਨਸ਼ੇੜੀ ਬਹੁਤ ਰਾਤ ਨੂੰ ਆਉਂਦੇ ਆ, ਟੀਕੇ ਲਾਉਣ ਵਾਲੇ, ਨਸ਼ਾ ਕਰਨ ਵਾਲੇ, ਉਹਨਾਂ ਤੇ ਕਿਉਂ ਨਹੀਂ ਸਖਤੀ ਵਰਤਦੇ?
ਇਹ ਰਾਤ ਅਸੀਂ ਦੋ ਬੰਦੇ ਫੜੇ ਨੇ ਤੇ ਇਸੇ ਕਰਕੇ ਅਸੀਂ ਆਹ ਕਰਨ ਆਏ ਆ ਚੈੱਕ। ਹੁਣ ਕੈਮਰੇ ਚੈੱਕ ਕਰ ਰਹੇ ਆ ਵੀ ਕਿਹੜਾ ਕਿਹੜਾ ਆਇਆ, ਕਿਹਦੇ ਕਿਹਦੇ ਕੋਲ ਆਇਆ, ਤੇ ਉਹੀ ਚੈੱਕ ਕਰ ਰਹੇ ਆ ਤੇ ਕਰਕੇ ਤੇ ਕਾਰਵਾਈ ਕੀਤੀ ਜੋ ਬਣਦੀ ਜੋ ਵੀ ਹੈ।
ਅੱਛਾ, ਹੁਣ ਇਦਾਂ ਇਹਨਾਂ ਦੀ ਪਹਿਚਾਨ ਕੁਝ ਹੋਈ ਹੈ ਜਾਂ ਕੌਣ ਹੈ, ਕਿੱਦਾਂ?
ਨਹੀਂ, ਇਹਨਾਂ ਦਾ ਕੁਝ ਨਹੀਂ ਪਤਾ ਲੱਗਿਆ। ਇਹਨਾਂ ਦੇ ਦੇਖਦੇ ਆ ਇਹਦਾ ਇਸ਼ਤਿਹਾਰ ਸ਼ੋਰਾ ਗੁੱਗਾ ਤੇ ਬਾਕੀ ਇਹਨਾਂ ਦਾ ਲਵਾਵਾਂਗੇ ਨਿਊਜ਼ ਤੇ, ਤੇ ਉਹ ਖੈਰ ਤੁਹਾਡੇ ਮਾਧਿਅਮ ਰਾਹੀਂ ਹੋ ਜਾਣੀ ਆ ਤੇ ਕਰਕੇ ਇਹਨਾਂ ਦਾ ਦੇਖਦੇ ਆ ਜੇ ਕੋਈ ਇਹਨਾਂ ਦਾ ਵਾਰਸ ਮਿਲਦਾ।
ਤੇ ਲੀਗਲ ਪ੍ਰੋਸੈਸ ਕੀ ਰਹੇਗਾ ਹੁਣ?
ਇਹਨਾਂ ਦੀ ਨਹੀਂ ਤਾਂ ਜੇ ਵਾਰਸ ਮਿਲ ਗਿਆ ਤਾਂ ਠੀਕ ਆ, ਨਹੀਂ ਮਿਲਿਆ ਤਾਂ ਇਹਨਾਂ ਦੀ ਮਤਲਬ ਕਿ ਆਪਾਂ ਪੋਸਟਮਾਰਟਮ ਕਰਵਾ ਕੇ ਇਹਨਾਂ ਦਾ ਉਹ ਕਰ ਦਾਂਗੇ ਸੰਸਕਾਰ।
ਤਕਰੀਬਨ 72 ਘੰਟੇ ਤੱਕ ਦਾ ਇੰਤਜ਼ਾਰ ਕਰਾਂਗੇ।
ਹਾਂਜੀ ਆ, 72 ਘੰਟੇ ਤੱਕ ਇਹਨਾਂ ਦੀ ਡੈੱਡ ਬੋਡੀ ਮੋਰਚਰੀ 'ਚ ਰੱਖਾਂਗੇ ਅਸੀਂ। ਠੀਕ ਹੈ ਜੀ।
ਜੀ, ਬਹੁਤ ਬਹੁਤ ਸ਼ੁਕਰੀਆ ਸਰ।
ਤੇ ਬਾਕੀ।
72 ਘੰਟੇ ਦਾ ਇੰਤਜ਼ਾਰ ਰਹੇਗਾ, ਸ਼ਨਾਖਤ ਕਰਾਉਣ ਦੀ ਕੋਸ਼ਿਸ਼ ਕੀਤੀ ਜਾਏਗੀ। ਇੱਥੇ ਐਨਜੀਓ ਦੇ ਜਿਹੜੇ ਅਰੁਣ ਜੀ ਨੇ, ਸਾਡੇ ਬਜ਼ੁਰਗ ਸਾਡਾ ਮਾਨ, ਉਹ ਵੀ ਪਹੁੰਚ ਚੁੱਕੇ ਨੇ, ਗੱਲਬਾਤ ਕਰਦੇ ਆ। ਅਰੁਣ ਜੀ, ਉਹੀ ਸਦਮਾ ਇੱਕ ਵਾਰ ਫੇਰ, ਇੱਥੇ ਆ ਕੇ ਰਹਿੰਦੇ ਆ ਲੋਕ ਬੇਸਹਾਰਾ ਹੈ ਨਾ, ਸ਼ੈਲਟਰ ਹੋਮ ਸਰਕਾਰ ਚਲਾਉਂਦੀ ਨਹੀਂ ਢੰਗ ਨਾਲ, ਨਤੀਜਾ ਇਦਾਂ ਹੀ। ਆ ਤੀਸਰੀ ਡੈੱਡ ਬੋਡੀ ਹੈ ਜਿਹੜੀ ਇਦਾਂ ਲਵਾਰਿਸ ਹਾਲਤ ਚ ਮਿਲੀ ਹੈ ਲੁਧਿਆਣੇ, ਆਹੀ ਏਰੀਏ ਚੋਂ। ਦੋ ਅਸੀਂ ਕਵਰ ਕਰ ਚੁੱਕੇ ਆ, ਤੀਜੀ ਹੈ।
ਤੁਸੀਂ ਦੇਖੋ, ਉਹਨਾਂ ਪਹਿਲੇ ਉਹਨਾਂ ਬਜ਼ੁਰਗਾਂ ਨੂੰ ਵੀ ਲੈ ਕੇ ਗਿਆ ਸੀਗਾ, ਮਗਰ ਉਹਨਾਂ ਦੇ ਬਜ਼ੁਰਗ ਦੀ ਪੈਰ ਨਹੀਂ ਚੱਲ ਸਕਦੇ, ਕੁਝ ਵੀ ਨਹੀਂ ਕਰ ਸਕਦੇ। ਇਹ ਕਹਿੰਦੇ ਮੈਨੂੰ ਹਸਪੀਟਲ ਦਾਖਲ ਕਰਾ ਦਿਓ, ਕਿਉਂਕਿ ਸਾਡੇ ਕੋਲ ਵੀ ਬਜ਼ੁਰਗ ਹੈਗੇ ਨੇ, ਸਾਰੇ ਬਿਮਾਰ ਨੇ ਕਿ ਉਹ ਨਹੀਂ ਕੁਝ ਸੇਵਾ ਕਰ ਸਕਦੇ। ਤੇ ਸਾਨੂੰ ਬਹੁਤ ਜ਼ਿਆਦਾ ਦੁੱਖ ਹੁੰਦਾ ਵਾ ਕਿ ਜਦੋਂ ਇਹਨਾਂ ਉੱਤੇ ਦੁਬਾਰਾ ਇੱਥੇ ਆਉਂਦੇ ਆ ਬਜ਼ੁਰਗ, ਤੇ ਅਸੀਂ ਚਾਹੁੰਦੇ ਹਾਂ ਕਿ ਸਾਨੂੰ ਕੋਈ ਸਰਕਾਰ ਫੈਸਿਲਿਟੀ ਦੇਵੇ, ਕੋਈ ਐਂਬੂਲੈਂਸ ਦੇਵੇ, ਕੋਈ ਵਧੀਆ ਸੁਵਿਧਾਵਾਂ ਦਿੱਤੀ ਜਾਣ, ਕਿਉਂਕਿ ਅਸੀਂ ਆਪ ਸੰਭਾਲੀਏ ਇਹਨਾਂ ਬਜ਼ੁਰਗਾਂ ਨੂੰ। ਕਈ ਬਜ਼ੁਰਗ ਡਰਦੇ ਵੀ ਨੇ, ਜੇ ਅਸੀਂ ਇਹਨੂੰ ਲੈਣ ਵੀ ਆਣਾ ਹੈ, ਡਰਦੇ ਨੇ ਕਿ ਸਾਨੂੰ ਕੁਝ ਕੰਮ ਨਾ ਕਰਾਉਣ, ਕੁਝ ਨਾ ਕਰਨ, ਕਿਉਂਕਿ ਦੂਸਰੇ ਆਸ਼ਰਮ ਜਾ ਕੇ ਇਹਨਾਂ ਨੂੰ ਕਾਫੀ ਕੁਝ ਕਰਨਾ ਕਰਾਉਂਦੇ ਨੇ ਤੇ ਇਹ ਡਰਦੇ ਵੀ ਨੇ ਬਹੁਤ ਜ਼ਿਆਦਾ।
ਬਿਲਕੁਲ, ਇਹ ਵੀ ਗੱਲ ਹੈਗੀ ਹੈ, ਐਨਜੀਓ ਆਪਣਾ ਫਰਜ਼ ਨਿਭਾਉਂਦੀ ਹੈ, ਪਰ ਕਈ ਇਦਾਂ ਦੇ ਆਦੀ ਲੋਕ ਹੈ ਜਿਨ੍ਹਾਂ ਨੂੰ ਸ਼ਾਇਦ ਖੁੱਲੇ 'ਚ ਹੀ ਰਹਿਣ ਦੀ ਆਦਤ ਪੈ ਚੁੱਕੀ ਹੈ ਜਾਂ ਕੀ ਕਹੀਏ, ਕਿਉਂ ਵਾਪਸ ਆ ਜਾਂਦੇ ਹੈ। ਐਨਜੀਓ ਜਦ ਕਿ ਉੱਥੇ ਦੇਖ ਰੇਖ ਕਰਦੀ ਹੈ, ਇਲਾਜ ਕਰਾਉਂਦੀ ਹੈ, ਫਿਰ ਇਹ ਕਿਉਂ ਇਦਾਂ ਦਾ ਮਾਹੌਲ ਬਣਿਆ ਕਿ ਇੱਥੇ ਹੀ ਆ ਕੇ ਰਹਿੰਦੇ ਆ? ਇਲਜ਼ਾਮ ਫਿਰ ਐਨਜੀਓ ਤੇ ਲੱਗ ਜਾਂਦੇ, ਧੱਕਾ ਕਰਦੇ ਆ। ਹੁਣ ਆਪਾਂ ਇਹਨਾਂ ਨਾਲ ਧੱਕਾ ਵੀ ਨਹੀਂ ਕਰ ਸਕਦੇ।
ਉਹੀ ਤਾਂ ਕਰਨਾ ਵਾ ਕਿ ਲੈ ਕੇ ਗਏ ਸੀ, ਮਗਰ ਇਹ ਉੱਥੇ ਜਾ ਕੇ ਵੀ ਨਹੀਂ ਹੈਗੇ ਸੈਟੀਸਫਾਈਡ, ਕਿ ਕਹਿੰਦੇ ਮੈਂ ਜਾਣਾ ਵਾ ਉੱਥੇ, ਤੇ ਇੱਥੇ ਖੁੱਲੇ ਦਾ ਰਹਿ ਜੀ, ਕਿਉਂਕਿ ਇਹਨਾਂ ਨੂੰ ਨਸ਼ੇ ਦੀ ਵੀ ਸ਼ਾਇਦ ਆਦਤ ਹੈਗੀ ਹੈ, ਦਾਰੂ ਦੀ ਵੀ ਆਦਤ ਹੈਗੀ ਆ, ਕਿ ਅਸੀਂ ਜਿੰਨਾ ਮਰਜ਼ੀ ਜ਼ਬਰਦਸਤੀ ਲੈ ਕੇ ਜਾਈਏ ਮਗਰ ਨਹੀਂ ਜਾਂਦੇ। ਕਿ ਅਸੀਂ ਕਹੀਏ ਸਰਕਾਰ ਦਾ ਵੀ ਕੋਈ ਕਸੂਰ ਆ, ਮਗਰ ਜੇ ਅਸੀਂ ਲੈ ਕੇ ਜਾਂਦੇ ਆ ਇਹਨਾਂ ਨੂੰ, ਇਹ ਨਹੀਂ ਰਹਿੰਦੇ ਉੱਥੇ।
ਗੱਲ ਹੈ ਕਿ ਕਈ ਜਿਹੜੇ ਨਸ਼ੇ ਦੇ ਆਦੀ ਉਹਨਾਂ ਨੂੰ ਫਿਰ ਇਦਾਂ ਦੀਆਂ ਥਾਵਾਂ ਜਿਹੜੀਆਂ ਰਾਸ ਆਉਂਦੀਆਂ।
ਉਹ ਸਹੀ ਗੱਲ ਹੈ ਜੀ, ਜਿਵੇਂ ਸਾਡੇ ਕੋਲ 30 ਬਜ਼ੁਰਗ ਹੈਗੇ ਨੇ, ਬਿਲਕੁਲ ਸਹੀ ਨੇ, ਨਸ਼ਾ ਕੋਈ ਨਹੀਂ ਕਰਦੇ, ਉਹ ਆਪਣੇ ਬਿਲਕੁਲ ਸੈਟੀਸਫਾਈਡ ਨੇ, ਖੁਸ਼ ਨੇ। ਤੇ ਮਗਰ ਉਹ ਇੱਥੇ ਦੇਖਦੇ ਆ ਕਾਫੀ ਇੱਥੇ ਬਜ਼ੁਰਗ ਨੇ, ਕਈ ਨੂੰ ਲੈਣ ਦੀ ਕੋਸ਼ਿਸ਼ ਕੀਤੀ ਮਗਰ ਨਹੀਂ ਗਏ ਉਹ, ਕਿ ਇਹਨਾਂ ਨੂੰ ਜਿਵੇਂ ਨਸ਼ੇ ਦੇ ਆਦੀ ਹੁੰਦੇ ਨੇ ਕੁਛ, ਜਾਂ ਇੱਥੇ ਖੁੱਲੇ ਰਹਿਣ ਦੀ ਆਦਤ, ਉਹਨੂੰ ਕੁਛ ਆ ਕੇ ਦੇ ਕੰਬਲ ਦੇ ਜਾਂਦਾ, ਕੋਈ ਪੈਸੇ ਦੇ ਜਾਂਦਾ ਵਾ, ਕੋਈ ਪੈਸੇ, ਕੋਈ ਦਾਰੂ ਪੀ ਲੈਂਦੇ, ਕੁਛ ਕਰ ਲੈਂਦੇ ਨੇ, ਤੇ ਦੇਖੋ ਆਹੀ ਹਾਲ ਹੈਗਾ।
ਬਿਲਕੁਲ, ਔਰ ਕਿਉਂਕਿ ਧੱਕਾ ਨਹੀਂ ਕੀਤਾ ਜਾ ਸਕਦਾ, ਉਹਨਾਂ ਦੀ ਮਰਜ਼ੀ ਤੋਂ ਬਿਨਾਂ ਨਹੀਂ ਲਿਜਾਇਆ ਜਾ ਸਕਦਾ। ਇਹ ਕੰਮ ਸਰਕਾਰ ਦਾ ਹੈ, ਲੋਕਲ ਪ੍ਰਸ਼ਾਸਨ ਦਾ ਹੈ। ਅਗਰ ਐਨਜੀਓ ਨੂੰ ਹੀ ਸਹੂਲਤਾਂ ਦੇ ਦਿੱਤੀਆਂ ਜਾਣ ਤਾਂ ਮੁੱਦਾ ਕਾਫੀ ਹੱਦ ਤੱਕ ਹੱਲ ਕੀਤਾ ਜਾ ਸਕਦਾ ਹੈ, ਸਮੱਸਿਆ ਘਟਾਈ ਜਾ ਸਕਦੀ ਹੈ। ਹੁਣ ਇਹ ਲਵਾਰਿਸ ਨੇ, ਨੇਚਰਲੀ ਹੈ ਕਿ ਸੰਸਕਾਰ ਤਾਂ ਆਪਾਂ ਕਰਨਾ ਹੀ ਹੈ, ਤਾਂ ਕੋਈ ਮਦਦ ਹੋ ਸਕਦੀ ਹੈ ਇਹਨਾਂ ਦੀ ਅਗਰ ਇਹ 72 ਘੰਟੇ ਰੱਖਣਗੇ, ਨਹੀਂ ਪਹਿਚਾਨ ਹੁੰਦੀ ਤਾਂ?
ਕਿ ਹਾਂ, ਅਸੀਂ ਸੰਸਕਾਰ ਕਰਾਵਾਂਗੇ, ਸਾਡੇ ਚਲੋ ਪਿਤਾ ਬਰਾਬਰ ਨੇ, ਬਜ਼ੁਰਗ ਨੇ, ਅਸੀਂ ਜੋ ਹੈਗੀ ਸਾਡੀ ਪੂਰੀ ਹੈਲਪ ਕਰਾਂਗੇ। ਸੰਸਕਾਰ ਸਾਨੂੰ ਕਹਿੰਦੇ ਨੇ, ਸੰਸਕਾਰ ਵੀ ਕਰਾਵਾਂਗੇ, ਹੋਰ ਬਜ਼ੁਰਗਾਂ ਦੇ ਵੀ ਅਸੀਂ ਸੰਸਕਾਰ ਕਰਾਣੇ ਆ ਤੇ ਇਹਨਾਂ ਜ਼ਰੂਰ ਕਰਾਵਾਂਗੇ।
ਪ੍ਰਸ਼ਾਸਨ ਕੀ ਇਸ ਮੁੱਦੇ ਦੇ ਉੱਤੇ ਕੀ ਕਦਮ ਚੱਕ ਰਿਹਾ ਹੈਗਾ? ਔਰ ਕੱਲੇ ਪੁਲਿਸ ਪ੍ਰਸ਼ਾਸਨ ਨਹੀਂ, ਮੈਂ ਲੋਕਲ ਐਡਮਿਨਿਸਟ੍ਰੇਸ਼ਨ ਦੀ ਵੀ ਗੱਲ ਕਰ ਰਿਹਾ। ਪਹਿਲਾਂ ਪੁਲਿਸ ਪ੍ਰਸ਼ਾਸਨ ਨਾਲ ਗੱਲ ਕਰ ਲਈਏ। ਸਰ, ਤੁਹਾਡੇ ਪ੍ਰਸ਼ਾਸਨ ਦੀ, ਤੁਹਾਡੇ ਡਿਪਾਰਟਮੈਂਟ ਦੀ ਲਾਪਰਵਾਹੀ ਹੈਗੀ ਹੈ, ਇਹਨੂੰ ਕਿੱਦਾਂ ਦੇਖੀਏ ਕਿ ਇਦਾਂ ਲਵਾਰਿਸ ਲਾਸ਼ਾਂ, ਇਹ ਤੀਜੀ ਡੈੱਡ ਬੋਡੀ ਹੈ ਜਿਹੜੀ ਇੰਨੇ ਕੁ ਏਰੀਏ ਚੋਂ ਮਿਲੀ ਹੈ। ਦੋ ਤਾਂ ਤੁਹਾਡੇ ਆ, ਇੱਕ ਇਹ ਵਾਲੀ ਔਰ ਇੱਕ ਰਿਕਸ਼ਾ ਵਾਲੀ।
ਉਹ ਹੁਣ ਕੀ ਕਰੀਏ, ਅਸੀਂ ਨਾ ਸਵੇਰੇ ਸ਼ਾਮ ਉਰੇ ਆਉਂਦੇ ਆ, ਜਦੋਂ ਵੀ ਗੇੜਾ ਲੱਗਦਾ ਅਸੀਂ ਇਹਨੂੰ ਭਜਾਉਂਦੇ ਆ। ਇਹ ਇਹਨਾਂ ਨੂੰ ਐਨਜੀਓ ਚ ਵੀ ਦਾਖਲ ਕਰਾਇਆ, ਇੱਕ ਸਾਹਮਣੇ ਪਿਆ, ਇਹ ਨਹੀਂ ਰਹਿੰਦੇ। ਸ਼ੈਲਟਰ ਹਾਊਸ 'ਚ ਵੀ ਆਏ ਇੱਕ ਕਾਰਪੋਰੇਸ਼ਨ ਵਾਲੇ, ਉੱਥੋਂ ਫਿਰ ਭਜਾਉਂਦੇ ਆ। ਇੱਥੇ ਆ ਕੇ ਸੋ ਜਾਂਦੇ, ਇੱਥੇ ਆ ਕੇ ਮੰਗ ਕੇ ਖਾ ਕੇ ਇੱਥੇ ਸੋ ਜਾਂਦੇ ਆ। ਹੁਣ ਠੰਡ ਦੇ ਵਿੱਚ ਜੋ ਵੀ ਆ, ਠੰਡ ਦੇ ਕਾਰਨ ਹੋਇਆ, 55 60 ਸਾਲ ਦਾ ਬੰਦਾ ਬਜ਼ੁਰਗ ਹੈ।
ਬਿਲਕੁਲ, ਚਲੋ। ਹਾਂ,
ਬਾਕੀ ਪਛਾਣ ਰੱਖ ਲੈ ਕਰ ਰਹੇ ਆ।
ਜੇਬਾਂ 'ਚ ਕੁਝ ਮਿਲਿਆ?
ਨਹੀਂ, ਕੁਝ ਨਹੀਂ ਮਿਲਿਆ ਜੇਬਾਂ 'ਚ। ਸਿਵਲ ਹਸਪੀਟਲ ਲੜਬੜੀ ਭਜਾਤੀ ਹੈ, ਕਰ ਰਹੇ ਜੋ ਵੀ ਹੈ, ਅਗਲੀ ਕਾਰਵਾਈ ਕਰ ਰਹੇ ਹਾਂ।
ਅੱਛਾ, ਬਿਲਕੁਲ, ਇਹਨਾਂ ਨੂੰ ਤਾਂ ਅਸੀਂ ਐਨਜੀਓ ਅਸੀਂ ਖੁਦ ਵੀ ਪਹੁੰਚਾਇਆ ਸੀਗਾ, ਕਵਰ ਵੀ ਕੀਤਾ ਇਹਨਾਂ ਨੂੰ, ਪਰ ਉੱਥੇ ਨਹੀਂ ਰਹੇ। ਪਰ ਜਿਹੜੇ ਦਿੱਕਤ ਹੈ, ਜਿਹੜੇ ਨਸ਼ੇੜੀ ਹੈ, ਇੱਥੇ ਸ਼ਿਕਾਇਤ ਆ 25 ਤੋਂ 30 ਲੋਕ ਇਦਾਂ ਦੇ ਆ ਜਿਹੜੇ ਨਸ਼ਾ ਕਰਕੇ ਇੱਥੇ ਰੁਕਦੇ ਆ, ਉਹਨਾਂ ਤੇ ਸਖਤੀ ਕਿਉਂ ਨਹੀਂ?
ਇਹ ਸਖਤੀ ਤਾਂ ਹੈਗੀ, ਦੇਖੋ ਸਾਡੇ ਮੁਲਾਜ਼ਮ ਆਉਂਦੇ ਨੇ ਇੱਥੋਂ ਭਜਾਉਂਦੇ, ਹੁਣ ਦੇਖੋ ਕੋਈ ਨਹੀਂ ਹੈ। ਜਦੋਂ ਅਸੀਂ ਆਉਂਦੇ ਆ ਭੱਜ ਜਾਂਦੇ ਆ। ਇਹ ਵੀ ਸਾਡੇ ਕੋਲ ਸਰਕਾਰੀ ਗੱਡੀ ਵੀ ਹੁੰਦੀ ਹੈ, ਅਸੀਂ ਯੂਨੀਫਾਰਮ 'ਚ ਵੀ ਹੁੰਦੇ ਆ, ਅਸੀਂ ਆਪਣਾ ਆਪਣਾ ਅਮਲਾ ਲੈ ਕੇ ਆਉਂਦੇ ਆ, ਉਹ ਦੇਖ ਕੇ ਭੱਜ ਜਾਂਦੇ। ਹੁਣ ਬਿਨਾਂ ਸ਼ੱਕ ਦੇ ਅਸੀਂ ਲੋਕ ਕੋਲ ਜਾਵਾਂਗੇ ਤਾਂ ਹੀ ਸਾਨੂੰ ਪਤਾ ਲੱਗੂ ਵੀ ਨਸ਼ੇੜੀ ਹੈ ਕਿ ਵੈਸੇ ਹੀ ਧੁੱਪ ਸੇਕ ਰਿਹਾ ਜਾਂ ਬੈਠਾ। ਉਹ ਪਰ ਜਦੋਂ ਅਸੀਂ ਕੋਲ, ਉਹ ਸਾਨੂੰ ਦੇਖ ਕੇ ਭੱਜ ਜਾਂਦੇ ਆ। ਫਿਰ ਇਸ ਏਰੀਆ ਨੂੰ ਤਿੰਨ ਥਾਣੇ ਹੱਦਾਂ ਲੱਗਦੀਆਂ, 7 ਨੰਬਰ ਵੀ ਲੱਗਦਾ ਤੇ ਸਾਨੂੰ ਵੀ ਲੱਗਦਾ, ਟਿੱਬਾ ਵੀ ਲੱਗਦਾ।
ਤੇ ਜਦੋਂ ਮਤਲਬ ਇੰਨਾ ਉਹਨੇ ਜਾਮ ਇੰਨਾ ਕੁ ਹੁੰਦਾ, ਉਹਦੀ ਸਾਨੂੰ ਪ੍ਰੋਬਲਮ ਆਉਂਦੀ ਥੋੜ੍ਹੀ।
ਅੱਛਾ, ਥੋੜਾ ਰਾਤ ਦੀ ਅਗਰ ਆਪਾਂ ਕਹੀਏ ਗਸ਼ਤ ਵਧਾ ਦਿੱਤੀ ਜਾਵੇ ਤਾਂ ਥੋੜਾ?
ਰਸਤਾ ਚੱਲਦੀਆਂ ਨੇ, ਪੀਸੀਆਰ ਚੱਲਦਾ, ਟੈਂਗੋ ਚੱਲਦਾ, ਸਾਰਾ ਕੁਝ ਚੱਲਦਾ ਜੀ, ਸਾਰਾ ਕੁਝ ਆਪਣਾ ਆਪਣਾ ਕੰਮ ਕਰ ਰਹੇ ਆ।
ਆਦੀ ਇੰਨੇ ਹੋ ਚੁੱਕੇ ਲੋਕ?
ਮੈਂ ਹੁਣ ਇਹਦੇ ਬਾਰੇ ਕੀ ਕਹਿ ਸਕਦਾ?
ਆਦੀ ਹੀ ਇੰਨੇ ਹੋ ਚੁੱਕੇ ਹੈ ਕਿ ਇਹਨਾਂ ਦੀ ਖੁਦ ਦੀ ਜ਼ਿੰਦਗੀ ਜਿਹੜੀ ਹੈ ਉਹ ਨਰਕ ਬਣੀ ਹੋਈ ਹੈ, ਪਰ ਸ਼ਾਇਦ ਆਪਣੀ ਜ਼ਿੰਦਗੀ ਨਾਲ ਵੀ ਇਹਨਾਂ ਨੂੰ ਪਿਆਰ ਨਹੀਂ ਰਿਹਾ। Ludhiana ਤੋਂ ਕੈਮਰਾ ਪਰਸਨ ਸੇਵਾ ਸਿੰਘ ਦੇ ਨਾਲ ਕਮਲ ਕਪੂਰ, Ludhiana Live.